ਹਾਂਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ ਹੈਗੀ ਆਪਣੀ ਮੱਕੀ ਦੇ ਅਚਾਰ ਤੇ। ਮੱਕੀ ਦੇ ਅਚਾਰ ਤੇ ਵੀ ਖਰਚਾ ਕਿੰਨਾ ਆਊਗਾ ਤੁਸੀਂ ਦੇਖੋ। ਸਭ ਤੋਂ ਪਹਿਲਾਂ ਵਾਹਣ ਤਿਆਰ ਕਰਨ ਦੇ ਪ੍ਰਤੀ ਏਕੜ ਤਵੀਆਂ ਨਾਲ ਦੋ ਵਾਰ ਵਹਾਈ, ਤਿੰਨ ਲੀਟਰ ਇੱਕ ਵਾਰੀ 'ਚ, ਦੋ ਵਾਰੀ ਦਾ ਬਣ ਗਿਆ ਛੇ ਲੀਟਰ, ਛੇ ਸੌ ਰੁਪਏ। ਦੋ ਵਾਰ ਹਲਾਂ ਨਾਲ ਵਹਾਈ, ਪੰਜ ਲੀਟਰ ਇੱਕ ਵਾਰ ਦਾ, ਦੋ ਵਾਰ ਵਹਾਈ ਦਾ ਹਜ਼ਾਰ ਰੁਪਇਆ। ਦੋ ਵਾਰ ਸੁਹਾਗਾ, ਇੱਕ ਵਾਰ 'ਚ ਦੋ ਲੀਟਰ ਖਾਂਦਾ ਸੁਹਾਗੇ, ਦੋ ਵਾਰ ਚਾਰ ਸੌ ਰੁਪਇਆ। ਅਤੇ ਬਿਜਾਈ ਦਾ ਰੇਟ ਹੈਗਾ ਜਿਹੜਾ ਬੈੱਡਾਂ ਵਾਲੀ ਬਿਜਾਉਂਦੇ ਆਪਾਂ ਦੋ ਹਜ਼ਾਰ ਰੁਪਇਆ ਮੱਕੀ ਦਾ। ਹੁਣ ਗੱਲ ਕਰਦੇ ਹਾਂ ਆਪਾਂ ਮੱਕੀ ਦਾ ਬੀਜ। ਮੱਕੀ ਦਾ ਬੀਜ ਹੈਗਾ ਆਪਾਂ ਨੋਰਮਲ ਮੱਕੀ ਦਾ ਲਾਇਆ ਇੱਕੀ ਸੌ ਰੁਪਇਆ ਚਾਰ ਕਿਲੋ ਦੀ ਥੈਲੀ ਦਾ, ਦੋ ਥੈਲੀਆਂ ਅੱਠ ਕਿਲੋ ਪਾਵਾਂਗੇ ਆਪਾਂ ਬਿਆਲੀ ਸੌ ਰੁਪਇਆ। ਮੱਕੀ ਦਾ ਬੀਜ ਦਾ ਰੇਟ ਅਲੱਗ ਵੀ ਹੋ ਸਕਦਾ, ਕੋਈ ਪੱਚੀ ਸੌ ਦੀ ਹੈ, ਕੋਈ ਤਿੰਨ ਹਜ਼ਾਰ, ਤਿੰਨ ਹਜ਼ਾਰ ਤੋਂ ਉੱਪਰ ਵੀ ਹੈ। ਇਸ ਤੋਂ ਬਾਅਦ ਆਪਾਂ ਪਾਵਾਂਗੇ D A P. D A P ਸਤਾਰਾਂ ਸੌ ਰੁਪਏ ਇੱਕ ਥੈਲਾ। ਯੂਰੀਏ ਦੇ ਦੋ ਗੱਟੇ ਦੋ ਸੌ ਸੱਤਰ ਨੂੰ ਲਾਏ ਨੇ, ਪੰਜ ਸੌ ਚਾਲੀ ਰੁਪਏ। ਉਹਦੇ ਪਰ ਸੁੰਡੀ ਵਾਲੀਆਂ ਸਪਰੇਆਂ ਦੋ ਹਜ਼ਾਰ ਰੁਪਏ ਦੀਆਂ। ਉਹ ਤੋਂ ਬਾਅਦ ਆਪਾਂ ਨੂੰ ਉਹਦੇ ਤੱਤ ਪੂਰੇ ਕਰਨ ਵਾਸਤੇ ਜਿਹੜੀ ਸਪਰੇਅ ਕਰਦੇ ਹਾਂ, ਕਈ ਵਾਰੀ ਮੱਕੀ ਗਰੋਥ ਨਹੀਂ ਕਰਦੀ, ਘਾਟ ਰਹਿ ਜਾਂਦੀ ਕੋਈ, ਪੰਜ ਸੌ ਰੁਪਇਆ ਇੱਕ ਕੱਖਾਂ ਵਾਲੀ ਸਪਰੇਅ ਅਤੇ ਚਾਰ ਸੌ ਰੁਪਇਆ। ਅਤੇ ਅਚਾਰ ਪਾਉਣ ਵਾਲੀ ਮਸ਼ੀਨ ਜਿਹਦੇ ਵਿੱਚ ਲੇਬਰ ਸ਼ੇਬਰ ਸਾਰਾ ਕੁਛ ਆਉਂਦਾ ਉਹਨਾਂ ਦਾ ਆਪਦਾ, ਉਹ ਪਝੱਤਰ ਸੌ ਰੁਪਏ। ਅਤੇ ਟਰੈਕਟਰ ਦਾ ਤੇਲ, ਟਰੈਕਟਰ ਦਾ ਤੇਲ ਮਤਲਬ ਕਿੱਲੇ 'ਚ ਮੰਨ ਕੇ ਚੱਲੋ ਤਿੰਨ ਤੋਂ ਚਾਰ ਟਰਾਲੀਆਂ ਹੋਣਗੀਆਂ ਅਚਾਰ ਦੀਆਂ, ਉਹਦੀ ਟੋਆ ਟਹਾਈ ਅਤੇ ਟੋਆ ਪੱਟਣਾ ਅਚਾਰ ਪਾਉਣ ਵਾਸਤੇ ਟੋਟਲ ਪੱਚੀ ਸੌ ਰੁਪਏ ਦਾ। ਅਤੇ ਕਾਗਜ਼ ਦੇ ਖਰਚਾ, ਜਿਹੜਾ ਕਾਗਜ਼ ਆਪਾਂ ਥੱਲੇ ਪਾਵਾਂਗੇ ਜਿਹਦੇ ਨਾਲ ਅਚਾਰ ਵੀ ਅਚਾਰ ਸਹੀ ਰਹੇ, ਅਚਾਰ ਆਪਣਾ ਖਰਾਬ ਨਾ ਹੋਵੇ, ਗਲੇ ਨਾ, ਵਧੀਆ ਰਹੇ। ਅਤੇ ਇਹਦਾ ਟੋਟਲ ਖਰਚਾ ਲਿਖਤਾ ਆਪਾਂ ਨੇ ਦੋ ਹਜ਼ਾਰ ਵਹਾਈ ਆ ਗਿਆ, ਬਿਆਲੀ ਸੌ ਮੱਕੀ ਦਾ ਬੀਜ, ਫਿਰ ਦੋ ਹਜ਼ਾਰ ਬਿਜਾਈ ਦਾ, ਸਤਾਰਾਂ ਸੌ ਡਾਇਆ ਦਾ, ਪੰਜ ਸੌ ਚਾਲੀ ਯੂਰੀਆ, ਹਜ਼ਾਰ ਰੁਪਏ ਸੁੰਡੀ ਵਾਲੀ ਸਪਰੇਅ, ਪੰਜ ਸੌ ਤੱਤਾਂ ਵਾਲੀ, ਚਾਰ ਸੌ ਕੱਖਾਂ ਵਾਲੀ, ਪਝੱਤਰ ਸੌ ਚਾਰ ਪਵਾਈ ਦਾ, ਪੱਚੀ ਸੌ ਤੇਲ ਦਾ ਅਤੇ ਹਜ਼ਾਰ ਕਾਗਜ਼ ਦਾ। ਟੋਟਲ ਤੇਈ ਹਜ਼ਾਰ ਤਿੰਨ ਸੌ ਚਾਲੀ ਰੁਪਏ ਖਰਚਾ ਆਉਂਦਾ ਮੱਕੀ ਦੇ ਅਚਾਰ 'ਤੇ। ਅਤੇ ਆਪਾਂ ਇਹ ਖਰਚਾ ਵੱਧ ਵੀ ਸਕਦਾ, ਇਹ ਤਾਂ ਆਪਾਂ ਨੇ ਨੋਰਮਲ ਖਰਚੇ ਲਾਏ ਨੇ ਪੂਰੇ ਹੱਥ ਕੁੱਟ ਕੇ। ਹੁਣ ਜਿਵੇਂ ਆਪਾਂ ਮੱਕੀ ਦੇ ਬੀਜ 'ਤੇ ਲਾ ਲਓ, ਮੱਕੀ ਦਾ ਬੀਜ ਆਪਾਂ ਜੇ ਤਿੰਨ ਹਜ਼ਾਰ ਵਾਲਾ ਪਾਵਾਂਗੇ ਤਾਂ ਹਜ਼ਾਰ ਰੁਪਇਆ ਪਲੱਸ ਹੋ ਜਾਏ। ਕਈ ਵਾਰੀ ਮੱਕੀ ਆਪਣੀ ਗਰੋਥ ਨਹੀਂ ਕਰਦੀ, ਦੋ ਤਿੰਨ ਸਪਰੇਆਂ ਕਰਨੀਆਂ ਪੈ ਜਾਂਦੀਆਂ ਨੇ, ਤਾਂ ਵੀ ਹੋ ਜਾਂਦਾ। ਅਤੇ ਮੱਕੀ ਦੇ ਅਚਾਰ ਦੇ ਫਾਇਦੇ, ਮੱਕੀ ਦੇ ਅਚਾਰ ਦੇ ਫਾਇਦੇ ਵੀ ਇਹਦੇ ਨਾਲ ਮੱਝਾਂ ਦੁੱਧ 'ਚ ਫਰਕ ਪੈਂਦਾ ਅਤੇ ਜ਼ਿਆਦਾ ਫਾਇਦਾ ਇਹਨਾਂ ਦਾ ਕੱਟੀਆਂ ਵੱਛੀਆਂ ਵਾਸਤੇ ਉਹਨਾਂ ਦੀ ਗਰੋਥ ਬਹੁਤ ਛੇਤੀ ਹੁੰਦੀ ਹੈ ਮੱਕੀ ਦੇ ਅਚਾਰ ਪਾਉਣ ਨਾਲ। ਅਤੇ ਉਹਨਾਂ ਦੀ ਜਿਹੜੇ ਇਹ 'ਚ ਹੁੰਦੇ ਨੇ ਤੱਤ ਹੁੰਦੇ ਨੇ ਵੀ ਵਧੀਆ ਹੁੰਦੇ ਨੇਗੇ। ਅਤੇ ਬਾਕੀ ਮੱਕੀ ਦਾ ਅਚਾਰ ਪਾਉਣ ਪਾਉਣਾ ਸੌਖਾ ਮੱਝਾਂ ਨੂੰ, ਪਰ ਇਹਦੇ ਜਿਹੜਾ ਟੋਟਲ ਮਿਹਨਤ ਲੱਗਦੀ ਹੈ ਬਹੁਤ ਜ਼ਿਆਦਾ ਹੈਗੀ। ਹੁਣ ਜੇ ਆਪਾਂ ਇਹਦੇ ਵਿੱਚ ਆਪਾਂ ਮਿਹਨਤ ਵੀ ਲਾ ਦਈਏ ਵੀ ਸਾਰੀ ਮੱਕੀ ਬੀਜਣ ਤੋਂ ਲੈ ਕੇ ਵੱਢਣ ਤੱਕ, ਅਚਾਰ ਪਾਉਣ ਤੱਕ, ਤਾਂ ਜੇ ਆਪਾਂ ਉਹ ਵਿੱਚ ਲਾਈਏ ਤਾਂ ਮੱਕੀ ਦਾ ਅਚਾਰ ਕਿੱਲੇ ਦਾ ਖਰਚਾ ਚਾਲੀ ਹਜ਼ਾਰ ਪਲੱਸ ਜਾਊਗਾ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਜੇ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ 'ਤੇ ਫੋਲੋ ਕਰ ਲਿਓ ਅਤੇ YouTube 'ਤੇ ਸਬਸਕ੍ਰਾਈਬ ਕਰ ਲਿਓ। ਜੇ ਕੋਈ ਹੋਰ ਤੁਹਾਡੇ ਦਿਮਾਗ 'ਚ ਵੀ ਇਹੋ ਜਿਹਾ ਕੋਈ ਆਈਡੀਆ ਵੀ ਉਸ 'ਤੇ ਵੀਡੀਓ ਬਣਾਈਏ ਤਾਂ ਤੁਸੀਂ ਕਮੈਂਟ ਕਰ ਦਿਓ। ਧੰਨਵਾਦ ਸਾਰਿਆਂ ਦਾ।